ਸਟਾਰਟ। ਆਏ ਦਿਨ ਇੱਥੇ ਕੋਈ ਨਾ ਕੋਈ ਤਿਉਹਾਰ, ਮੇਲੇ ਆਉਂਦੇ ਰਹਿੰਦੇ ਹਨ ਡੰਡੀ। ਪੰਜਾਬ ਪੰਜਾਬ ਦੇ ਸੱਭਿਆਚਾਰ ਵਿੱਚ ਸਾਉਣ ਮਹੀਨੇ ਦੀ ਬੜੀ ਵਿਸ਼ੇਸ਼ ਮਹੱਤਤਾ ਹੈ ਡੰਡੀ। ਤੀਆਂ ਦਾ ਤਿਉਹਾਰ ਵੀ ਸਾਉਣ ਮਹੀਨੇ ਦੀ ਤੀਜ ਤੋਂ ਸ਼ੁਰੂ ਹੋ ਸਾਰਾ ਮਹੀਨਾ ਚੱਲਣ ਵਾਲਾ ਕੁੜੀਆਂ ਦਾ ਤਿਉਹਾਰ ਹੈ, ਜੋ ਪੁੰਨਿਆ ਨੂੰ ਖ਼ਤਮ ਹੋ ਜਾਂਦਾ ਹੈ ਡੰਡੀ। ਇਸ ਮਹੀਨੇ ਮਾਪੇ ਆਪਣੀਆਂ ਨਵ ਵਿਆਹੀਆਂ ਧੀਆਂ ਵਾਸਤੇ ਸੰਧਾਰੇ ਦੇ ਰੂਪ ਵਿੱਚ ਭਾਜੀ, ਮੱਠੀਆਂ, ਬਿਸਕੁਟ ਅਤੇ ਹੋਰ ਮਠਿਆਈਆਂ ਆਦਿ ਲੈ ਕੇ ਜਾਂਦੇ ਹਨ ਡੰਡੀ। ਇਸ ਨਾਲ ਨਵ ਵਿਆਹੀਆਂ ਕੁੜੀਆਂ ਨੂੰ ਵੀ ਸਹੁਰੇ ਘਰ ਬੈਠੀਆਂ ਨੂੰ ਪੇਕੇ ਜਾਣ ਲਈ ਆਪਣੀਆਂ ਸਾਥਣਾਂ ਨੂੰ ਵੀ ਮਿਲਣ ਦੀ ਤਾਂਘ ਹੁੰਦੀ ਹੈ ਡੰਡੀ। ਹੁਣ ਤੀਆਂ ਗੁਜ਼ਰਿਆ ਜ਼ਮਾਨਾ ਬਣ ਕੇ ਰਹਿ ਗਈਆਂ ਹਨ ਡੰਡੀ। ਜਦੋਂ ਅਸੀਂ ਛੋਟੇ ਸੀ, ਸਾਡੇ ਪਿੰਡ ਨਹਿਰ ਦੀ ਪਟੜੀ ਉੱਤੇ ਤੀਆਂ ਲੱਗਦੀਆਂ ਸਨ ਡੰਡੀ। ਕੁੜੀਆਂ ਵਿਆਹੀਆਂ ਸਾਰੀਆਂ ਨਵੇਂ ਕੱਪੜਿਆਂ ਨਾਲ ਸਜ-ਧਜ, ਮਹਿੰਦੀ ਲਾ ਕੇ, ਨਵੀਆਂ-ਨਵੀਆਂ ਰੰਗ-ਬਿਰੰਗੀਆਂ ਚੂੜੀਆਂ ਪਾ ਕੇ ਨਹਿਰ ਉੱਤੇ ਇਕੱਠੀਆਂ ਹੋ ਇੱਕ ਦੂਸਰੇ ਨੂੰ ਗਲੇ ਲੱਗ ਮਿਲਦੀਆਂ ਸਨ ਡੰਡੀ। ਤੀਆਂ ਖੇਡਦੀਆਂ ਸਨ ਡੰਡੀ। ਕਿੱਕਲੀ ਪਾ ਕੇ ਗਿੱਧਾ ਪਾ ਨੱਚਦੀਆਂ ਸਨ ਡੰਡੀ। ਇੱਕ ਕੁੜੀ ਬੋਲੀ ਪਾਉਂਦੀ ਸੀ, ਬਾਕੀ ਕੁੜੀਆਂ ਉਸਦੇ ਮਗਰੇ ਮਗਰ ਆਖ਼ਰੀ ਟੱਪੇ ਨੂੰ ਦੁਹਰਾਉਂਦੀਆਂ ਸਨ ਡੰਡੀ। ਕੁੜੀਆਂ ਵਾਪਸ ਘਰ ਜਾਂਦੀਆਂ ਰਸਤੇ ਵਿੱਚ ਚੌਂਕਾਂ ਵਿੱਚ ਰੁਕ-ਰੁਕ ਕੇ ਗਿੱਧਾ ਪਾ ਨੱਚਦੀਆਂ ਹੋਈਆਂ ਖੁਸ਼ੀ-ਖੁਸ਼ੀ ਗੀਤ ਗਾਉਂਦੀਆਂ ਘਰਾਂ ਨੂੰ ਜਾਂਦੀਆਂ ਸਨ ਡੰਡੀ। ਸਟਾਰਟ। ਗੋਲ ਘੇਰਾ ਬਣਾ ਨੱਚਦੀਆਂ ਸਨ ਡੰਡੀ। ਇੱਕ ਦੂਸਰੀ ਨਾਲ ਸਹੁਰਿਆਂ ਦੀਆਂ ਗੱਲਾਂ ਕਰ ਦੁੱਖ-ਸੁੱਖ ਫਰੋਲਦੀਆਂ ਸਨ ਡੰਡੀ। ਪਿੱਪਲੀਂ ਪੀਂਘਾਂ ਪਾ ਇੱਕ ਦੂਸਰੇ ਤੋਂ ਦੋਹਰੀ ਪੀਂਘ ਪਾ ਕੇ ਵੱਧ ਤੋਂ ਵੱਧ ਚੜ੍ਹਾਉਂਦੀਆਂ ਸਨ ਡੰਡੀ। ਜਿਹੜੀਆਂ ਔਰਤਾਂ ਨੇ ਤੀਆਂ ਦਾ ਅਨੰਦ ਮਾਣਿਆ ਹੈ, ਉਹਨਾਂ ਵਿੱਚ ਫਿਰ ਤੀਆਂ ਉੱਤੇ ਜਾਣ ਦੀ ਤੀਬਰ ਇੱਛਾ ਜਾਗਦੀ ਹੈ ਡੰਡੀ। ਬਜ਼ੁਰਗ ਔਰਤਾਂ ਦਾ ਕਹਿਣਾ ਹੈ ਕਿ ਕੁੜੀਆਂ ਨੂੰ ਸਾਉਣ ਦੇ ਮਹੀਨੇ ਤੀਆਂ ਦੀ ਬੜੀ ਬੇਸਬਰੀ ਨਾਲ ਉਡੀਕ ਰਹਿੰਦੀ ਸੀ ਡੰਡੀ। ਹੁਣ ਲੋਕਾਂ ਵਿੱਚ ਉਹ ਪਿਆਰ ਦੀ ਖਿੱਚ ਹੁਣ ਨਾ ਹੋਣ ਕਾਰਨ ਤੀਆਂ ਦਾ ਰੰਗ ਵੀ ਫਿੱਕਾ ਪੈ ਗਿਆ ਹੈ ਡੰਡੀ। ਤੀਆਂ ਹੁਣ ਸਕੂਲ ਕਾਲਜ ਦੀ ਸਟੇਜਾਂ ਤੱਕ ਕੁਝ ਘੰਟਿਆਂ ਤੱਕ ਸੀਮਤ ਮਹਿਮਾਨ ਬਣ ਕੇ ਰਹਿ ਗਈਆਂ ਹਨ, ਜਿਸ ਵਿੱਚੋਂ ਪੱਛਮੀ ਸੱਭਿਅਤਾ ਦੀ ਝਲਕ ਨਜ਼ਰ ਆਉਂਦੀ ਹੈ ਡੰਡੀ। ਬਿਊਟੀ ਪਾਰਲਰ ਤੋਂ ਬਣਾਈ ਸੁੰਦਰਤਾ ਵਿੱਚੋਂ ਬਣਾਉਟੀ ਸੁੰਦਰਤਾ ਦੀ ਝਲਕ ਪੈਂਦੀ ਹੈ ਡੰਡੀ। ਪੁਰਾਣਾ ਸੱਭਿਆਚਾਰ, ਕਲਚਰ, ਪਹਿਰਾਵਾ, ਕੁਦਰਤੀ ਬਿਊਟੀ, ਸੁੰਦਰਤਾ ਨਜ਼ਰ ਨਹੀਂ ਆਉਂਦੀ ਡੰਡੀ। ਬਾਹਰਲੇ ਮੁਲਕਾਂ ਵਿੱਚ ਪੰਜਾਬੀਆਂ ਨੇ ਤੀਆਂ ਦੇ ਤਿਉਹਾਰ ਨੂੰ ਸਾਂਭ ਰੱਖਿਆ ਹੈ, ਜੋ ਮੈਂ ਆਪਣੀ ਅੱਖੀਂ ਆਸਟ੍ਰੇਲੀਆ ਆਪਣੇ ਬੱਚਿਆਂ ਕੋਲ ਜਾ ਕੇ ਦੇਖਿਆ, ਜੋ ਬੜੇ ਚਾਅ ਨਾਲ ਬੀਬੀਆਂ ਇਕੱਠੀਆਂ ਹੋ ਤੀਆਂ ਖੇਡ ਰਹੀਆਂ ਸਨ ਅਤੇ ਪੂੜੇ ਅਤੇ ਖੀਰ ਘਰੋਂ ਬਣਾ ਕੇ ਲਿਆਈਆਂ ਸਨ, ਜੋ ਮੈਂ ਵੀ ਖੀਰ ਪੂੜੇ ਖਾ ਆਨੰਦ ਅਤੇ ਲੁਤਫ਼ ਉਠਾਇਆ ਸੀ ਡੰਡੀ।